ਠੀਕ ਹੈ ਜੀ।
ਮਗਰਲੇ ਟਾਇਰਾਂ ਦੀ ਗੱਲ ਕਰੀਏ ਤਾਂ ਗੁੱਡੀਅਰ ਦੇ ਟਾਇਰ ਆ ਜੀ।
ਠੀਕ ਹੈ ਜੀ।
70 ਪੈਸੇ ਟਾਇਰ ਹੈਗੇ ਆ ਜੀ।
ਠੀਕ ਹੈ ਜੀ।
ਹਾਂਜੀ, ਮੂਹਰਲੇ ਹੈਗੇ ਆ 65 ਪੈਸੇ ਟਾਇਰ ਜੀ ਗੁੱਡੀਅਰ ਦੇ।
ਠੀਕ ਹੈ ਜੀ। ਤੇ ਰੰਗ ਪੇਂਟ ਦਾ?
ਰੰਗ ਪੇਂਟ ਦਾ ਸਾਰਾ ਓਰੀਜਨਲ ਟਰੈਕਟਰ ਹੈ ਜੀ।
ਠੀਕ ਹੈ। ਆ ਗਿਆ ਸੀ ਬਾਈ ਇਹ?
ਮਾਡਲ 2014 ਜੀ।
ਤੇ ਰੇਟ?
4 ਸਪੀਡ ਹੈ ਜੀ ਇਹ।
4 ਸਪੀਡ ਹੈ।
ਹਾਂਜੀ।
ਆਹ ਦੇਖ ਸਕਦੇ ਹੋ ਬਾਈ, 4 ਸਪੀਡ ਹੋਇਆ ਹੋਇਆ।
ਸੁਪਰ ਸੀਡਰ ਨੂੰ ਪੂਰਾ ਐ ਚੱਕੂ।
ਸੁਪਰ ਸੀਟਰ ਨੂੰ ਪੂਰਾ ਖਿੱਚੂ।
ਹਾਂਜੀ।
ਸੁਪਰ ਸੀਟਰ ਨੂੰ ਬਾਈ ਕਹਿੰਦਾ ਪੂਰਾ ਖਿੱਚੂਗਾ।
ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ ਬਾਈ ਤੁਸੀਂ। ਹਰਿਆਣਾ ਨੰਬਰ ਹੈ।
ਹਾਂਜੀ, NOC ਆਪਾਂ ਕਢਵਾ ਕੇ ਦੇ ਦਿਆਂਗੇ।
ਤੇ NOC ਨਿਕਲਿਆ 855 ਜੀ।
2005 ਮਾਡਲ ਜੀ।
ਹਾਂਜੀ।
ਲੁਧਿਆਣੇ ਦਾ ਨੰਬਰ PB 10।
ਠੀਕ ਹੈ ਜੀ।
ਮੂਹਰਲੇ ਟਾਇਰ ਰੇਡੀਅਲ ਪਾਏ ਹੋਏ ਆ ਵੱਡੇ ਜੀ ਇਹਦੇ 750 16 ਵਾਲੇ।
ਠੀਕ ਹੈ ਜੀ।
ਮਗਰਲੇ ਟਾਇਰ ਹੈਗੇ ਆ ਇਹਦੇ ਗੁੱਡੀਅਰ ਦੇ 80 ਪੈਸੇ ਟਾਇਰ ਮਗਰਲੇ, 14 ਮਾਡਲ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਨਵੇਂ ਟਾਇਰ ਆ ਜੀ ਪਿਛਲੇ।
ਠੀਕ ਹੈ ਜੀ।
ਮੂਹਰਲੇ ਹੈਗੇ 80 ਪੈਸੇ ਟਾਇਰ।
ਮਗਰਲੇ ਨਵੇਂ ਟਾਇਰ ਨੇ ਬਾਈ 14 28 ਵਾਲੇ ਤੇ ਮੂਹਰਲੇ 80 ਪੈਸੇ ਨੇ, ਸੀਐਟ ਦੇ ਟਾਇਰ ਨੇ ਤੇ ਅਗਲੇ ਗੁੱਡੀਅਰ ਦੇ ਨੇ।
ਹਾਂਜੀ। ਕਲਾਸਕਾਰ ਇੰਜਣ ਆ ਜੀ।
ਕਰਾਸ ਕਰਦਾ ਇੰਜਨ ਹੈ। ਇਹ ਕਿੰਨੇ ਆ ਗਿਆ ਸੀ?
2019 ਮਾਡਲ ਜੀ।
ਤੇ ਰੇਟ?
ਰੇਟ ਹੈਗਾ 5 ਲੱਖ ਤੇ 15,000 ਰੁਪਇਆ, 20,000 ਰੁਪਇਆ ਜੋ ਆਪਾਂ ਡਿਸਕਾਊਂਟ ਕਰ ਦਿਆਂਗੇ।
50 FI ਰਿਵਰਸ PTO।
ਦੋ ਹਾਂਜੀ, 2018 ਮਾਡਲ ਆ ਜੀ।
ਇਹਦੇ ਬਾਰੇ ਦੱਸਿਓ। ਠੀਕ ਹੈ ਜੀ।
ਰੇਟ ਆਪਣਾ 5 ਲੱਖ ਤੇ 83,000 ਰੁਪਏ ਦੀ ਡਿਮਾਂਡ ਕਰਦੇ ਆ।
ਲਓ ਵੀ ਮਿੱਤਰੋ, Talwandi Sabho tractor Mandi ਤੇ ਪਹੁੰਚਿਆ, ਸਾਡੇ ਨਾਲ ਵੀਰ ਜੁੜਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੈ ਬਾਈ?
ਹਾਂਜੀ, ਵਧੀਆ।
ਤੇ ਚੜ੍ਹਦੀ ਕਲਾ?
ਹਾਂਜੀ, ਪੂਰੇ।
ਕਿੰਨੇ ਕੁ ਟਰੈਕਟਰ ਰੱਖ ਛੱਡਿਆ?
ਟਰੈਕਟਰ ਆਪਣੇ ਹੈਗੇ ਆ ਤਕਰੀਬਨ ਮੰਡੀ 'ਚ 10 ਤੋਂ 15 ਟਰੈਕਟਰ।
ਠੀਕ ਹੈ। ਉੱਚੇ ਕੰਡੀਸ਼ਨਾਂ ਦੇ ਨੇ?
ਹਾਂ ਜੀ, ਉੱਚੇ ਮਾਡਲ, ਜ਼ਿਆਦਾਤਰ 10 ਮਾਡਲ ਤੋਂ ਉੱਪਰ ਉੱਪਰ ਹੀ।
ਠੀਕ ਠੀਕ ਹੈ। ਕਾਪੀ ਕਾਗਜ਼ਾਂ ਦੀ
ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ ਫੁੱਲ ਹੈ, ਟਰੈਕਟਰ ਅਗਲਾ ਤਸੱਲੀ ਕਰਕੇ ਲੈ ਕੇ ਜਾਵੇ।
ਤਸੱਲੀ ਕਰਕੇ ਜਾਵੇ ਟਰੈਕਟਰ।
ਹਾਂਜੀ।
ਠੀਕ ਹੈ। ਹੁਣ ਆਪਾਂ 855 ਤੋਂ ਸਟਾਰਟ ਕਰਦੇ ਆ FE ਤੋਂ।
ਹਾਂਜੀ।
ਇਹਦੇ ਬਾਰੇ ਦੱਸੀ ਬਾਈ।
ਇਹ ਜੀ 2010 ਮਾਡਲ ਆ।
ਠੀਕ ਹੈ ਜੀ।
ਸਾਰਾ ਜੈਨੂਅਨ ਟਰੈਕਟਰ ਹੈ ਜੀ ਇਹ।
ਠੀਕ ਹੈ ਜੀ।
ਰੇਟ ਆਪਾਂ ਮਾਡਲ ਹੈਗਾ 2010 ਜੀ।
ਹਾਂਜੀ।
ਰੇਟ ਆਪਾਂ ਮੰਗਦੇ ਹਾਂ 3 ਲੱਖ ਤੇ 35,000।
ਠੀਕ ਹੈ ਜੀ।
ਮਗਰਲੇ ਟਾਇਰਾਂ ਦੀ ਗੱਲ ਕਰੀਏ ਤਾਂ ਗੁੱਡੀਅਰ ਦੇ ਟਾਇਰ ਆ ਜੀ।
ਠੀਕ ਹੈ ਜੀ।
70 ਪੈਸੇ ਟਾਇਰ ਹੈਗੇ ਆ ਜੀ।
ਠੀਕ ਹੈ ਜੀ।
ਹਾਂਜੀ, ਮੂਹਰਲੇ ਹੈਗੇ ਆ 65 ਪੈਸੇ ਟਾਇਰ ਜੀ ਗੁੱਡੀਅਰ ਦੇ।
ਠੀਕ ਹੈ ਜੀ।
ਹਾਂ, ਰੰਗ ਪੇਂਟ ਦਾ ਸਾਰਾ ਓਰੀਜਨਲ ਟਰੈਕਟਰ ਹੈ ਜੀ।
ਤੇ ਰੰਗ ਪੇਂਟ ਦਾ? ਠੀਕ ਹੈ ਜੀ।
ਹਾਂਜੀ।
ਤੇ ਬਿਲਕੁਲ ਓਰੀਜਨਲ ਟਰੈਕਟਰ ਹੈ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਹਾਂਜੀ।
ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ। ਅੱਗੇ ਆ ਗਿਆ ਸੋਨਾਲੀਕਾ 50 ਦਾ 52 HP HDM। ਇਹਦੇ ਬਾਰੇ ਦੱਸੀ ਬਾਈ।
ਇਹ ਹੈਗਾ ਜੀ ਟਰੈਕਟਰ 2000 ਤੇ 19 ਮਾਡਲ ਜੀ।
ਠੀਕ ਹੈ ਜੀ।
ਹਾਂਜੀ, ਚੇਂਜਰ ਵਾਲਾ ਟਰੈਕਟਰ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ, ਕਮਰਸ਼ੀਅਲ ਕੰਮਾਂ ਵਾਸਤੇ ਬਹੁਤ ਲੈ ਕੇ ਜਾਂਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਟਾਇਰਾਂ ਦੀ ਗੱਲ ਕਰੀਏ?
ਟਾਇਰਾਂ ਦੀ MRF ਦੇ ਟਾਇਰ ਹੈਗੇ ਆ ਜੀ 80 ਪੈਸੇ ਇਹਦੇ।
80 ਪੈਸੇ ਟਾਇਰ ਨੇ ਮਿੱਤਰੋ, ਚੌਕੜਾ ਸਾਈਡ ਗੇਅਰ 'ਚ ਆ ਗਿਆ, ਡਬਲ ਕਲੱਚ ਆ ਗਿਆ ਤੇ ਪ੍ਰੈਸ਼ਰ ਕਟਾਈ ਆ ਗਿਆ।
ਹਾਂਜੀ, ਡਬਲ ਕਲੱਚ ਜੀ। ਹਾਂਜੀ, ਪੰਜਾਬ ਨੰਬਰ ਜੀ।
ਪੰਜਾਬ ਨੰਬਰ ਹੈ ਤੇ ਡਬਲ ਡਿਸਟ੍ਰੀਬਿਊਟਰ ਹੈ ਤੇ ਟੌਪ ਮਾਡਲ ਹੈ, ਯਾਨੀ ਕਿ ਚੰਗਾ ਟਰੈਕਟਰ ਹੈ।
ਹਾਂਜੀ, ਟੌਪ ਮਾਡਲ।
ਤੇ ਮਾਡਲ ਇਹ ਕਿੰਨੇ ਆ ਗਿਆ ਸੀ?
2019 ਮਾਡਲ ਜੀ।
ਤੇ ਰੇਟ?
ਰੇਟ ਹੈਗਾ 5 ਲੱਖ ਤੇ 15,000 ਰੁਪਇਆ, 20,000 ਰੁਪਇਆ ਜੋ ਆਪਾਂ ਡਿਸਕਾਊਂਟ ਕਰ ਦਿਆਂਗੇ।
5,15,000 ਡਿਮਾਂਡ ਹੈ ਮਿੱਤਰੋ, 20,000 ਰੁਪਇਆ ਡਿਸਕਾਊਂਟ ਹੋ ਜਾਊ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਟਰੈਕਟਰ ਚੰਗਾ। ਮੂਹਰੇ ਆ ਗਿਆ 855 ਜੀ।
2005 ਮਾਡਲ ਜੀ।
ਹਾਂਜੀ।
ਲੁਧਿਆਣੇ ਦਾ ਨੰਬਰ PB 10।
ਠੀਕ ਹੈ ਜੀ।
ਮੂਹਰਲੇ ਟਾਇਰ ਰੇਡੀਅਲ ਪਾਏ ਹੋਏ ਆ ਵੱਡੇ ਜੀ ਇਹਦੇ 750 16 ਵਾਲੇ।
ਠੀਕ ਹੈ ਜੀ।
ਮਗਰਲੇ ਟਾਇਰ ਹੈਗੇ ਆ ਇਹਦੇ ਗੁੱਡੀਅਰ ਦੇ 80 ਪੈਸੇ ਟਾਇਰ ਮਗਰਲੇ। ਸਾਰਾ ਟਰੈਕਟਰ ਜਿਹਨੂੰ ਆਣਾ ਜੀ, 5 ਮਾਡਲ ਟਰੈਕਟਰ ਹੈ ਜੀ।
ਠੀਕ ਹੈ।
ਕੰਡੀਸ਼ਨ ਦੇਖੋ ਜੀ, 14 15 ਮਾਡਲ ਵਰਗੀ ਕੰਡੀਸ਼ਨ ਪਈ ਹੈ ਜੀ।
14-15 ਵਰਗੀ ਕੰਡੀਸ਼ਨ ਪਈ ਆ ਬਾਈ ਕਹਿੰਦਾ, ਬਾਹਰ ਪੰਪ ਵਾਲਾ।
ਹਾਂਜੀ, ਰਿੰਬਾਂ ਰੁੰਬਾਂ ਦਾ ਸਾਰਾ ਰੇਹ ਨਾਲ ਹੀ ਮਾਰ ਦਿਓ ਕੈਮਰਾ।
ਸਾਦੀ ਕਟਾਈ ਹੈ ਮਿੱਤਰੋ, ਸਾਦੀ ਕਟਾਈ ਚ ਆ ਗਿਆ ਟਰੈਕਟਰ, ਦੇਖ ਸਕਦੇ ਹੋ ਤੁਸੀਂ, ਚੰਗਾ ਟਰੈਕਟਰ ਹੈ ਕੁੱਲ ਮਿਲਾ ਕੇ।
ਹਾਂਜੀ,
ਰਿੰਬਾ ਰੁੰਬਾ ਦਾ ਪੂਰਾ ਬਾਈ ਕਹਿੰਦਾ ਸਾਫ਼ ਪਿਆ, ਸਿੰਪਲ ਕੱਪੜੇ ਵਾਲੀ ਛਤਰੀ ਹੈ।
ਮਗਰਲਾ। ਹਾਂਜੀ, ਨਵਾਂ ਨਵਾਂ ਕੱਪੜਾ ਲੱਗਿਆ ਜੀ।
ਤੇ ਮਾਡਲ ਕਿੰਨੇ ਆ ਗਿਆ ਸੀ
ਮਾਡਲ 2005 ਜੀ।
ਤੇ ਰੇਟ?
ਰੇਟ ਹੈਗਾ 3 ਲੱਖ ਤੇ ਇਹਦਾ ਡਿਮਾਂਡ 50,000 ਰੁਪਏ ਦੀ, 3.5 ਦੀ ਦੇ ਦਿਆਂਗੇ ਆਪਾਂ 3 ਲੱਖ ਤੇ 25,000 ਰੁਪਏ ਦਾ ਟਰੈਕਟਰ ਜੀ ਇਹ।
3,25,000 ਦਾ ਟਰੈਕਟਰ ਮਿੱਤਰੋ ਇਹ ਬਣੂਗਾ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂਜੀ
ਮੂਹਰੇ ਆ ਗਿਆ 855 FE 4 star reverse PTO, tractor check ਕਰ ਸਕਦੇ ਹੋ ਤੁਸੀਂ।
ਹਾਂਜੀ।
ਤੇ ਇਹਦੇ ਬਾਰੇ ਦੱਸੀ ਬਾਈ।
ਇਹ ਟਰੈਕਟਰ ਹੈਗਾ ਜੀ 4 ਸਪੀਡ ਹੈ ਜੀ, ਕਨੋਪੀ ਲੱਗੀ ਆ, ਘੋੜਾ ਬੰਪਰ ਲੱਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, 30,000 ਰੁਪਏ ਦਾ ਸਮਾਨ ਵਾਧੂ ਐਕਸਟਰਾ ਲੱਗਿਆ।
ਐਕਸਟਰਾ ਲੱਗਿਆ।
ਮੂਹਰਲੇ ਟਾਇਰ ਨਵੇਂ ਆ ਜੀ।
ਠੀਕ ਹੈ ਜੀ।
ਸਾਰਾ ਟਰੈਕਟਰ ਰੇਹ ਨਾਲ ਆ ਜੀ।
ਠੀਕ ਹੈ ਜੀ।
ਪਿਛਲੇ ਟਾਇਰ ਹੈਗੇ 90 ਪੈਸੇ ਜੀ।
MRF ਦੇ।
MRF ਦੇ ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਰਿਵਰਸ ਵੀਡੀਓ।
ਠੀਕ ਹੈ ਜੀ।
ਹਾਂਜੀ।
ਤੇ ਮਾਡਲ ਕਿੰਨੇ ਆ ਗਿਆ ਸੀ ਬਾਈ ਇਹ?
ਮਾਡਲ 2014 ਜੀ।
ਤੇ ਰੇਟ?
4 ਸਪੀਡ ਹੈ ਜੀ ਇਹ।
4 ਸਪੀਡ ਹੈ।
ਹਾਂਜੀ।
ਆਹ ਦੇਖ ਸਕਦੇ ਹੋ ਬਾਈ, 4 ਸਪੀਡ ਹੋਇਆ ਹੋਇਆ।
ਸੁਪਰ ਸੀਟਰ ਨੂੰ ਪੂਰਾ ਐ ਚੱਕੂ।
ਸੁਪਰ ਸੀਟਰ ਨੂੰ ਪੂਰਾ ਖਿੱਚੂ, ਸੁਪਰ ਸੀਟਰ ਨੂੰ ਬਾਈ ਕਹਿੰਦਾ ਪੂਰਾ ਖਿੱਚੂਗਾ।
ਹਾਂਜੀ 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 ਹਾਂਜੀ
ਟਰੈਕਟਰ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਹਰਿਆਣਾ ਨੰਬਰ ਹੈ ਤੇ NOC ਨਿਕਲੇ ਹੋਊਗੀ ਪੰਜਾਬ ਦੀ ਬਾਈ।
ਹਾਂਜੀ। NOC ਆਪਾਂ ਕਢਵਾ ਕੇ ਦੇ ਦਿਆਂਗੇ ਜੀ।
ਮਾਡਲ 14 ਆ ਗਿਆ ਸੀ ਤੇ ਰੇਟ?
ਰੇਟ ਹੈਗਾ ਜੀ ਇਹਦਾ 5 ਲੱਖ ਦੀ ਡਿਮਾਂਡ ਹੈ ਜੀ।
ਠੀਕ ਹੈ।
ਹਾਂਜੀ।
ਮੌਕੇ ਦਾ
ਮੌਕੇ ਦਾ 4 ਲੱਖ ਤੇ ਦੇ ਰਹੇ 75,000 ਰੁਪਏ ਦਾ ਜੀ।
4,75,000 ਦਾ ਮੌਕੇ ਤੇ ਟਰੈਕਟਰ ਮਿੱਤਰੋ ਇਹ ਬਣੂਗਾ।
ਹਾਂਜੀ
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਤੇ ਕਨੋਪੀ ਵਗੈਰਾ ਲੱਗੀ ਹੋਈ ਹੈ।
ਹਾਂਜੀ।
ਤੇ ਮੂਹਰੇ ਆ ਗਿਆ 744 FI 4 star, ਪ੍ਰੈਸ਼ਰ ਕਟਾਈ ਹੈ।
ਹਾਂਜੀ। ਕਿਰਲੋਸਕਰ ਇੰਜਨ ਚ ਆ ਜੀ।
ਠੀਕ ਹੈ ਜੀ।
14 ਮਾਡਲ ਆ ਜੀ।
ਠੀਕ ਹੈ ਜੀ।
ਨਵੇਂ ਟਾਇਰ ਆ ਜੀ ਪਿਛਲੇ।
ਠੀਕ ਹੈ ਜੀ।
ਮੂਹਰਲੇ ਹੈਗੇ 80 ਪੈਸੇ ਟਾਇਰ।
ਮਗਰਲੇ ਨਵੇਂ ਟਾਇਰ ਨੇ ਬਾਈ 14 28 ਵਾਲੇ, ਤੇ ਮੂਹਰਲੇ 80 ਪੈਸੇ ਨੇ, ਸੀਐਟ ਦੇ ਟਾਇਰ ਨੇ ਤੇ ਅਗਲੇ ਗੁੱਡੀਅਰ ਦੇ ਨੇ।
ਹਾਂਜੀ। ਕਿਰਲੋਸਕਰ ਇੰਜਨ ਆ ਜੀ।
ਕਰਾਸ ਕਰਦਾ ਇੰਜਨ ਹੈ ਤੇ ਬਠਿੰਡੇ ਦਾ ਨੰਬਰ ਹੈ।
ਬਠਿੰਡੇ ਦਾ ਨੰਬਰ ਆ ਬਾਈ। ਹਾਂਜੀ।
ਡਬਲ ਡਿਸਟ੍ਰੀਬਿਊਟਰ 'ਚ, ਡਬਲ ਪੰਪ 'ਚ ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ।
ਹਾਂਜੀ।
ਤੇ ਮਾਡਲ ਇਹ ਕਿੰਨੇ ਆ ਗਿਆ ਸੀ
ਮਾਡਲ ਹੈਗਾ ਜੀ 2014 ਜੀ।
ਤੇ ਰੇਟ?
ਰੇਟ ਆਪਾਂ ਦੇ ਦਾਂਗੇ 4 ਲੱਖ ਤੇ 43,000 ਦੀ ਆਪਣੀ ਡਿਮਾਂਡ ਆ ਜੀ। 4 ਲੱਖ ਤੇ 65,000 ਰੁਪਏ ਦਾ ਟਰੈਕਟਰ ਆਪਾਂ ਦੇ ਦੇਣਾ ਜੀ।
4,65,000 ਦਾ ਟਰੈਕਟਰ ਇਹ ਮਿੱਤਰੋ ਬਣੂਗਾ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਮੂਹਰੇ ਆ ਗਿਆ 855 FI reverse PTO।
ਹਾਂਜੀ, 2018 ਮਾਡਲ ਹੈ ਜੀ।
ਠੀਕ ਹੈ ਜੀ।
ਰੇਟ ਆਪਣਾ 5 ਲੱਖ ਤੇ 83,000 ਰੁਪਏ ਦੀ ਡਿਮਾਂਡ ਕਰਦੇ ਆ।
ਠੀਕ ਹੈ ਜੀ।
ਇਹ ਵੀ ਦੇ ਦੇਣਾ ਆਪਾਂ 20,000 ਰੁਪਏ ਦਾ ਡਿਸਕਾਉਂਟ ਕਰਕੇ ਜੀ।
20,000 ਰੁਪਏ ਦਾ ਡਿਸਕਾਊਂਟ ਹੋ ਜੂ ਮਿੱਤਰੋ।
ਨਵਾਂ ਕੱਪੜਾ ਜੀ, ਛਤਰੀ ਤੇ ਨਵਾਂ ਹੁੱਡ ਆ, ਘੋੜਾ ਬੰਪਰ ਆ ਜੀ।
ਠੀਕ ਹੈ ਜੀ।
ਬਾਕੀ ਡਿਸਟ੍ਰੀਬਿਊਟਰ ਹੈਗਾ ਇਹ tractor, double distributor, double pump, reverse PTO, double clutch, ਤੇਲ ਬ੍ਰੇਕਾਂ।
ਠੀਕ ਹੈ ਜੀ।
ਹਾਂਜੀ।
ਇਹ ਇੰਜਨ ਗੇਅਰ ਦਾ ਵੀ ਚੰਗਾ?
ਇੰਜਨ ਗੇਅਰ ਦਾ ਜਮਾ ਓਕੇ ਆ ਜੀ।
ਇੰਜਨ ਗੇਅਰ ਦਾ ਵੀ ਬਾਈ ਕਹਿੰਦਾ ਓਕੇ ਹੈ ਜਮਾ।
ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਇਹ ਕਿੰਨੇ ਆ ਗਿਆ ਸੀ?
ਮਾਡਲ ਹੈਗਾ ਜੀ ਨਾ 18 ਮਾਡਲ ਹੈ ਜੀ।
ਠੀਕ ਹੈ, ਦੇਖ ਸਕਦੇ ਹੋ ਬਈ 18 ਮਾਡਲ ਦਾ ਰੇਟ ਦੱਸਤਾ ਤੇ ਬਾਕੀ ਕੰਟੈਕਟ ਕਰ ਸਕਦੇ ਹੋ ਖੁੱਲ੍ਹਵੇਂ ਹਿੱਸੇ ਦਾ।
18 ਮਾਡਲ। ਹਾਂਜੀ।
ਤੇ ਮੂਹਰੇ ਆ ਗਿਆ 5210 ਜੌਂਡੀਅਰ।
ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ ਬਾਈ ਤੁਸੀਂ।
ਟੌਪ ਮਾਡਲ ਜੀ, ਗੇਅਰ ਪ੍ਰੋ ਚ ਆ ਜੀ, ਟੌਪ ਮਾਡਲ ਹੈ।
ਠੀਕ ਹੈ ਜੀ।
ਹਾਂਜੀ, 2022 ਮਾਡਲ ਹੈ ਜੀ, ਇਹ ਮਾਨਸਾ ਦਾ ਨੰਬਰ ਹੈ ਜੀ, PB 31।
ਠੀਕ ਹੈ ਜੀ।
7,80,000 ਰੁਪਏ ਦੀ ਡਿਮਾਂਡ ਹੈ ਜੀ।
ਠੀਕ ਹੈ ਜੀ।
ਇਹਦੇ ਦੇ ਦਾਂਗੇ ਆਪਾਂ 7,55,000 ਰੁਪਏ ਦਾ ਜੀ।
7,55,000 ਦਾ ਟਰੈਕਟਰ ਮਿੱਤਰੋ ਬਣੂਗਾ। ਟਾਇਰਾਂ ਦੀ ਗੱਲ ਕੀਤੀ ਜਾ?
ਟਾਇਰ ਜਮਾ ਨਵੇਂ ਵਰਗੇ ਟਾਇਰ ਹੈ ਜੀ, 90 ਪੈਸੇ ਜੀ।
90 ਪੈਸੇ ਟਾਇਰ ਪਏ ਨੇ ਬਾਈ, MRF ਦੇ ਟਾਇਰ ਨੇ।
4 ਸਪੀਡ ਚ ABCD ਚ ਆ ਜੀ।
16 ਵਾਲੇ। ABCD ਚ 4 ਸਪੀਡ ਚ।
ਹਾਂਜੀ, ਗੇਅਰ ਪ੍ਰੋ ਟਰੈਕਟਰ ਜੀ।
ਗੇਅਰ ਪ੍ਰੋ ਹੈ, ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਸਿੰਪਲ ਕੱਪੜੇ ਵਾਲੀ ਛਤਰੀ ਹੈ। ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ। ਲਓ ਵੀ ਮੂਹਰੇ ਆ ਗਿਆ 855 FI reverse PTO 3 star. ਦੱਸੀ ਬਾਈ ਇਹਦੇ।
ਸਿੰਪਲ ਸਟੀਅਰਿੰਗ ਟਰੈਕਟਰ ਹੈ ਜੀ ਇਹ, ਸਿੰਪਲ ਕਟਾਈ ਦੇ ਵਿੱਚ।
ਠੀਕ ਹੈ ਜੀ।
ਹਾਂਜੀ, 2011 ਮਾਡਲ ਹੈ ਜੀ।
ਠੀਕ ਹੈ ਜੀ।
80 ਪੈਸੇ ਇਹਦੇ ਟਾਇਰ ਹੈ ਜੀ, ਸਾਰਾ ਟਰੈਕਟਰ ਜੈਨੂਅਨ ਆ ਜੀ।
ਠੀਕ ਹੈ ਜੀ, ਰੰਗ ਪੇਂਟ ਦਾ।
ਹਾਂਜੀ, ਕਨੋਪੀ ਇਹਦੇ ਲੱਗੀ ਆ।
ਠੀਕ ਹੈ ਜੀ।
ਪੇਟੀ ਧਰੀ ਹੋਈ ਆ ਜੀ।
ਠੀਕ ਹੈ ਜੀ।
ਹਾਂਜੀ, 2011 ਮਾਡਲ, 3,97,000 ਰੁਪਏ ਦੀ ਇਹਦੀ ਡਿਮਾਂਡ ਕਰਦੇ ਆ ਜੀ। ਇਹ ਦੇ ਦੇਣਾ ਆਪਾਂ 3,70,000 ਰੁਪਏ ਦਾ ਟਰੈਕਟਰ, ਯੈਸ ਔਰ ਨੋ।
3,70,000 ਦਾ।
ਯੈਸ ਔਰ ਨੋ ਜੀ।
ਠੀਕ ਹੈ, 3,70,000 ਦਾ ਟਰੈਕਟਰ ਬਣੂ ਬਾਈ।
ਚੌਕੜਾ MRF ਦੇ ਟਾਇਰਾਂ ਦਾ ਜੀ ਇਹਦੇ।
ਠੀਕ ਹੈ।
ਹਾਂਜੀ।
ਚੌਕੜਾ MRF ਦੇ ਟਾਇਰ ਨੇ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਇਸ ਤੋਂ ਇਲਾਵਾ ਬਾਈ ਹੋਰ ਕਿੰਨੇ ਕੁ ਹੁੰਦੇ ਆ?
ਹੋਰ ਟਰੈਕਟਰ ਆਪਣੇ ਕੋਲ ਤਿਆਰ ਹੋਈ ਜਾਂਦੇ ਆ, ਘਰੇ ਖੜੇ ਆ ਜੀ ਇਸ ਟਾਈਮ।
ਠੀਕ ਹੈ ਜੀ।
ਅਗਲੇ ਬੁੱਧਵਾਰ ਤੱਕ ਲੈ ਆਵਾਂਗੇ ਆਪਾਂ ਮੰਡੀ 'ਚ ਇੱਥੇ ਜੀ।
ਠੀਕ ਹੈ ਜੀ। ਤੇ ਲੋਕੇਸ਼ਨ ਕੀ ਪੈ ਜਾਂਦੀ ਹੈ?
ਲੋਕੇਸ਼ਨ ਆਪਣੇ ਪਿੰਡ ਹੈਗਾ ਭਾਈ ਬਖਤੌਰ, ਬਠਿੰਡਾ ਮਾਨਸਾ ਰੋਡ ਤੇ ਜੀ।
ਠੀਕ ਹੈ।
ਨੰਬਰ ਦੱਸ ਦਿੰਦੇ ਆਪਾਂ 79735 76412, 79735 76412 ਜੀ ਆਪਣਾ ਨੰਬਰ।
ਇਹ ਬਾਈ ਦਾ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।